ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਅੱਜ barkat ਵੀਡੀਓ ਬਾਰੇ। barkat ਵੀਡੀਓ ਵਿੱਚ ਪ੍ਰੀਤ ਤੇ ਹੱਥ ਚੱਕਣ ਤੋਂ ਬਾਅਦ ਜਦੋਂ ਪ੍ਰੀਤ ਆਪਣੀ ਭੂਆ ਦੇ ਘਰ ਚਲੀ ਜਾਂਦੀ ਹੈ ਤੇ ਫੁੱਫੜ ਜੀ ਵੱਲੋਂ ਪ੍ਰੀਤ ਦੇ ਡੈਡੀ ਨੂੰ ਫੋਨ ਲਗਾਇਆ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਕਵਲ ਤੇ ਡੈਡੀ ਭੂਆ ਦੇ ਘਰ ਆਉਂਦੇ ਹਨ ਤੇ ਵਿੱਕੀ ਦੇ ਘਰ ਜਾ ਕੇ ਉਸ ਨਾਲ ਕਿਹੋ ਜਿਹਾ ਸਲੂਕ ਕਰਦੇ ਹਨ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦਵਾਂਗੇ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਪ੍ਰੀਤ ਤੇ ਹੱਥ ਚੱਕਣ ਤੋਂ ਬਾਅਦ ਜਦੋਂ ਪ੍ਰੀਤ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਪ੍ਰੀਤ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਭੂਆ ਦੇ ਘਰ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਵਿੱਕੀ ਤੇ ਸੋਨੂ ਵਿੱਚ ਹਾਥਾਪਾਈ ਹੋ ਜਾਂਦੀ ਹੈ, ਕਿਉਂਕਿ ਵਿੱਕੀ ਦਾ ਕਹਿਣਾ ਇਹ ਹੈ ਕਿ ਇਹ ਮੇਰੀ ਵਾਈਫ ਹੈ, ਮੈਂ ਇਹਨੂੰ ਜੋ ਮਰਜ਼ੀ ਕਹਿ ਸਕਦਾ ਹਾਂ। ਪਰ ਸੋਨੂ ਕਹਿੰਦਾ ਹੈ ਕਿ ਤੇਰੀ ਵਾਈਫ ਹੋਣ ਤੋਂ ਪਹਿਲਾਂ ਇਹ ਸਾਡੀ ਭੈਣ ਹੈ, ਇਸ ਦੀ ਰੱਖਿਆ ਕਰਨੀ ਸਾਡੀ ਜ਼ਿੰਮੇਵਾਰੀ ਹੈ। ਜੇ ਅੱਜ ਇਹ ਮੁਸੀਬਤ ਵਿੱਚ ਹੈ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਦੇ ਲਈ ਖੜੀਏ। ਤਾਂ ਵਿੱਕੀ ਤੇ ਸੋਨੂ ਆਪਸ ਵਿੱਚ ਲੜ ਪੈਂਦੇ ਹਨ, ਜਿਸ ਕਾਰਨ ਪ੍ਰੀਤ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ ਤੇ ਉਹ ਸੋਨੂ ਦੇ ਘਰ ਰਹਿ ਕੇ ਉਹਨਾਂ ਨੂੰ ਸਾਰੀ ਸੱਚਾਈ ਦੱਸਦੀ ਹੈ ਕਿ ਕਿਵੇਂ ਵਿੱਕੀ ਤੇ ਉਸਦੀ ਮਾਂ ਨੇ ਉਸਦਾ ਜੀਣਾ ਹਰਾਮ ਕੀਤਾ ਹੋਇਆ ਹੈ, ਕਿਵੇਂ ਵਿੱਕੀ ਉਸ 'ਤੇ ਹੱਥ ਚੱਕਦਾ ਹੈ, ਇੱਥੋਂ ਤੱਕ ਕਿ ਇੰਨੀਆਂ ਸਾਰੀਆਂ ਚਲਾਕੀਆਂ ਜੋ ਵਿੱਕੀ ਨੇ ਕੀਤੀਆਂ, ਉਹ ਸਾਰਿਆਂ ਦਾ ਪਰਦਾਫਾਸ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਫੁੱਫੜ ਜੀ ਇੱਕ ਫੈਸਲਾ ਲੈਂਦੇ ਹਨ ਤੇ ਕਹਿੰਦੇ ਹਨ ਕਿ ਜਦ ਤੱਕ ਅਸੀਂ ਜੀਂਦੇ ਹਾਂ, ਸਾਡੀ ਕੁੜੀ 'ਤੇ ਕੋਈ ਇੱਦਾਂ ਅੱਤਿਆਚਾਰ ਨਹੀਂ ਕਰ ਸਕਦਾ। ਉਹਨਾਂ ਨੇ ਕਵਲ ਤੇ ਡੈਡੀ ਜੀ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਛੇਤੀ ਤੋਂ ਛੇਤੀ ਸਾਡੇ ਘਰ ਆਓ, ਤੇ ਡੈਡੀ ਜੀ ਹੈਰਾਨ ਰਹਿ ਗਏ। ਡੈਡੀ ਜੀ ਨੇ ਕਵਲ ਨੂੰ ਕਿਹਾ ਕਿ ਜਲਦੀ ਤਿਆਰ ਹੋ ਕਿ ਅਸੀਂ ਤੇਰੀ ਭੂਆ ਦੇ ਘਰ ਜਾਣਾ ਹੈ। ਕਵਲ ਨੂੰ ਕੁਝ ਨਹੀਂ ਸੀ ਪਤਾ ਤੇ ਡੈਡੀ ਜੀ ਜਲਦਬਾਜ਼ੀ ਵਿੱਚ ਕਵਲ ਨੂੰ ਨਾਲ ਲੈ ਕੇ ਭੂਆ ਦੇ ਘਰ ਆ ਜਾਂਦੇ ਹਨ। ਜਦੋਂ ਉਹ ਭੂਆ ਘਰ ਆਉਂਦੇ ਹਨ ਤਾਂ ਪ੍ਰੀਤ ਨੂੰ ਦੇਖ ਕੇ ਉਹ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਨ ਕਿ ਪ੍ਰੀਤ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ ਹੈ। ਪ੍ਰੀਤ ਡੈਡੀ ਨੂੰ ਸਾਰੀ ਸੱਚਾਈ ਦੱਸਦੀ ਹੈ ਤੇ ਕਵਲ ਨੂੰ ਇਸ ਗੱਲ ਬਾਰੇ ਪਤਾ ਲੱਗਣ ਤੇ ਕਵਲ ਪੁੱਛਦਾ ਹੈ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਡੈਡੀ ਕਹਿੰਦੇ ਕਿ ਮੈਂ ਤੈਨੂੰ ਇਸ ਕਰਕੇ ਪਹਿਲਾਂ ਨਹੀਂ ਦੱਸਿਆ, ਉੱਥੇ ਤੇਰੀ ਮਾਂ ਨੇ ਕੋਈ ਹੋਰ ਹੀ ਕਹਾਣੀ ਛੇੜ ਕੇ ਬੈਠ ਜਾਣਾ ਸੀ, ਇਸ ਲਈ ਮੈਂ ਤੈਨੂੰ ਸਿਰਫ ਤਿਆਰ ਹੋਣ ਨੂੰ ਕਿਹਾ ਤੇ ਜਲਦੀ ਤੋਂ ਜਲਦੀ ਇੱਥੇ ਆਉਣ ਲਈ ਕਿਹਾ। ਤੇ ਫੁੱਫੜ ਜੀ ਨੇ ਕਵਲ ਤੇ ਕਵਲ ਦੇ ਡੈਡੀ ਨਾਲ ਸਲਾਹ ਕੀਤੀ ਕਿ ਦੱਸੋ ਹੁਣ ਤੁਸੀਂ ਅੱਗੇ ਕੀ ਕਰਨਾ ਹੈ। ਤੇ ਕਵਲ ਦੇ ਡੈਡੀ ਨੇ ਕਿਹਾ ਕਿ ਕੁਝ ਨਹੀਂ ਕਰਨਾ, ਮੈਂ ਵਿੱਕੀ ਦੀ ਖਬਰ ਲੈਂਦਾ ਹਾਂ ਜਾ ਕੇ। ਉਹ ਵਿੱਕੀ ਦੇ ਘਰ ਗਏ ਤੇ ਉਹਨਾਂ ਨੇ ਵਿੱਕੀ ਦੀ ਬਹੁਤ ਲਾਹ ਪਾ ਕੀਤੀ ਤੇ ਉਹਨੂੰ ਕਿਹਾ ਕਿ ਤੂੰ ਇੰਨੀਆਂ ਚਲਾਕੀਆਂ ਸਾਡੇ ਨਾਲ ਕਰੀ ਜਾਂਦਾ ਹੈ, ਮਾਂ ਦੀਆਂ ਅੱਖਾਂ 'ਤੇ ਤਾਂ ਤੂੰ ਪਰਦਾ ਪਾ ਦਿੱਤਾ ਹੈ, ਪਰ ਸਾਡੀਆਂ ਅੱਖਾਂ 'ਤੇ ਪਰਦਾ ਨਹੀਂ ਪਿਆ। ਕਵਲ ਨੇ ਵੀ ਵਿੱਕੀ ਦੀ ਬਹੁਤ ਜ਼ਿਆਦਾ ਲਾਹ ਪਾ ਕੀਤੀ ਤੇ ਕਿਹਾ ਕਿ ਜੇ ਤੂੰ ਅੱਜ ਤੋਂ ਬਾਅਦ ਮੇਰੀ ਭੈਣ 'ਤੇ ਹੱਥ ਚੱਕ ਦਿੱਤਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਤੇਰੀ ਕੰਪਲੇਂਟ ਥਾਣੇ ਵਿੱਚ ਕਰ ਦੇਣੀ ਹੈ। ਤਾਂ ਵਿੱਕੀ ਕਹਿਣ ਲੱਗ ਜਾਂਦਾ ਹੈ ਕਿ ਤੁਹਾਡੀ ਭੈਣ ਨੇ ਪਹਿਲਾਂ ਮੇਰੀ ਮਾਂ 'ਤੇ ਚੋਰੀ ਦਾ ਇਲਜ਼ਾਮ ਲਗਾਇਆ ਹੈ ਤੇ ਸਾਡੀ ਲੜਾਈ ਵਿੱਚ ਸੋਨੂੰ ਕੌਣ ਹੁੰਦਾ ਹੈ ਬੋਲਣ ਵਾਲਾ? ਤੇ ਡੈਡੀ ਜੀ ਕਹਿੰਦੇ ਨੇ ਕਿ ਸੋਨੂੰ ਵੀ ਬੋਲੂਗਾ ਤੇ ਅਸੀਂ ਵੀ ਬੋਲਾਂਗੇ, ਤੂੰ ਜ਼ਿਆਦਾ ਪ੍ਰਧਾਨ ਨਾ ਬਣ, ਤੈਨੂੰ ਤਾਂ ਅਸੀਂ ਚੰਗੀ ਤਰ੍ਹਾਂ ਬੰਦੇ ਦਾ ਪੁੱਤ ਬਣਾ ਕੇ ਹੀ ਸਾਹ ਲਵਾਂਗੇ। ਤੇ ਵਿੱਕੀ ਇਹਨਾਂ ਦੀਆਂ ਸਾਰਿਆਂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਜਾਂਦਾ ਹੈ ਤੇ ਕੁਝ ਨਹੀਂ ਬੋਲ ਸਕਦਾ। ਤੇ ਕਵਲ ਕਹਿੰਦਾ ਹੈ ਪ੍ਰੀਤ ਨੂੰ ਕਿ ਚੱਲ ਤੂੰ ਹੁਣ ਸਾਡੇ ਨਾਲ ਹੀ ਚੱਲ, ਜਿਸ ਕਰਕੇ ਪ੍ਰੀਤ ਆਪਣਾ ਬੈਗ ਚੱਕਦੀ ਹੈ ਤੇ ਡੈਡੀ ਤੇ ਕਵਲ ਦੇ ਨਾਲ ਆਪਣੇ ਘਰ ਚਲੀ ਜਾਂਦੀ ਹੈ। ਹੁਣ ਜਦੋਂ ਪ੍ਰੀਤ ਆਪਣੇ ਘਰ ਜਾਏਗੀ ਤੇ ਮੰਮੀ ਉਸ ਨੂੰ ਉਹ ਕਿਸ ਤਰ੍ਹਾਂ ਸਮਝਾਏਗੀ? ਕਿ ਮੰਮੀ ਵਿੱਕੀ ਦੀਆਂ ਗੱਲਾਂ ਤੇ ਯਕੀਨ ਕਰ ਲੈਣਗੇ? ਇਹ ਸਾਰਾ ਕੁਝ ਜਾਣਨ ਲਈ ਸਾਡੀ ਵੀਡੀਓ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।